ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਸਭ ਤੁਸੀਂ ਵਧੀਆ ਹੋਵੋਗੇ। ਅਗਰ ਤੁਸੀਂ ਵੀ ਤੁਹਾਡੇ ਬੱਚੇ ਵਾਸਤੇ ਇਲੈਕਟਰਿਕ ਗੱਡੀ, ਬੈਟਰੀ ਵਾਲੀ ਗੱਡੀ ਜਾਂ ਇਲੈਕਟਰਿਕ ਬਾਈਕ, ਇਹਦੇ ਵਿੱਚੋਂ ਕਿਸੇ ਤਰ੍ਹਾਂ ਦੀ ਕੋਈ ਵੀ ਆਈਟਮ ਖਰੀਦੀ ਹੈ, ਤੁਸੀਂ ਉਹਨੂੰ ਘਰ ਵਿੱਚ ਅਸੈਂਬਲ ਕਰਨਾ ਚਾਹੁੰਦੇ ਹੋ ਜਾਂ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਹੋ ਚੁੱਕੀ ਆ ਪੁਰਾਣੀ ਗੱਡੀ ਦੇ ਵਿੱਚ, ਤੁਸੀਂ ਉਹਨੂੰ ਰਿਪੇਅਰ ਕਰਨਾ ਚਾਹੁੰਦੇ ਹੋ, ਅੱਜ ਆਪਾਂ ਤੁਹਾਨੂੰ ਬਿਲਕੁਲ ਸੌਖੇ ਤਰੀਕੇ ਨਾਲ ਦੱਸਾਂਗੇ ਕਿਸ ਤਰ੍ਹਾਂ ਰਿਪੇਅਰ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਮਾਡਲ ਆ, ਸਾਰੇ ਤਰ੍ਹਾਂ ਦੇ ਸਾਰਿਆਂ ਮਾਡਲਾਂ ਦੀਆਂ ਵੀਡੀਓ ਤੁਹਾਨੂੰ ਆਪਣੇ ਪੇਜ ਦੇ ਉੱਪਰ ਮਿਲਣਗੀਆਂ। ਦਿਖਾਉਂਦੇ ਹਾਂ ਸਭ ਤੋਂ ਪਹਿਲਾਂ ਤੁਹਾਨੂੰ ਮਾਡਲ। ਇਹ ਚੈੱਕ ਕਰੋ ਜੀ, ਇਹ ਵਾਲੇ ਸਾਰੇ ਮਾਡਲਾਂ ਦੀ ਤੁਹਾਨੂੰ ਵੀਡੀਓ ਮਿਲ ਜਾਣਗੀਆਂ। ਤੁਹਾਡੇ ਕੋਲ ਇਹਨਾਂ ਵਿੱਚੋਂ ਕੋਈ ਵੀ ਮਾਡਲ ਹੋਵੇ ਜਾਂ ਇਹਨਾਂ ਤੋਂ ਇਲਾਵਾ ਕੋਈ ਮਾਡਲ, ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਗਈ ਹੈ, ਠੀਕ ਹੈ, ਜੇਕਰ ਔਨ ਆਫ ਦੀ ਸਮੱਸਿਆ ਆ ਗਈ ਤਾਂ ਤੁਸੀਂ ਔਨ ਆਫ ਸੁੱਚ ਦੇ ਵਿੱਚ ਪੇਚਕਸ ਪਾ ਕੇ ਬਾਹਰ ਕੱਢ ਕੇ ਨਵੀਂ ਪਾ ਸਕਦੇ ਹੋ। ਗੇਅਰ ਸਵਿਚ ਦੀ ਸਮੱਸਿਆ ਆਉਂਦੀ ਹੈ, ਇਹਨੂੰ ਵੀ ਨਵੀਂ ਪਾ ਸਕਦੇ ਹੋ, ਜਾਂ ਇਹ 'ਚ ਪੈਟਰੋਲ ਵੀ ਪਾ ਕੇ, ਥਿੰਨਰ ਪਾ ਕੇ ਇਹਨੂੰ ਅੱਗੇ ਪਿੱਛੇ ਕਰਕੇ ਤੁਸੀਂ ਰਿਪੇਅਰ ਕਰ ਸਕਦੇ ਹੋ। ਚਾਰਜਰ ਤੁਸੀਂ ਇੱਥੇ ਲਾਉਣਾ ਜੀ, ਆਹ ਦੇਖੋ ਚਾਰਜ ਪੁਆਇੰਟ। ਜੇਕਰ ਬੈਟਰੀ ਦੀ ਪ੍ਰੋਬਲਮ ਆ ਚੁੱਕੀ ਹੈ, ਬੈਟਰੀ ਬੈਕਅਪ ਦੀ, ਤਾਂ ਇੱਥੇ ਤੁਸੀਂ ਬੈਟਰੀ ਆ ਪਈ ਹੈ, ਇਹਦੀ ਬੈਟਰੀ ਨੂੰ ਸੀਟ ਖੋਲ੍ਹ ਕੇ ਨਵੀਂ ਧਰ ਸਕਦੇ ਹੋ, ਠੀਕ ਹੈ। ਮੋਟਰ ਦੀ ਪ੍ਰੋਬਲਮ ਆਉਂਦੀ ਹੈ, ਮੋਟਰ ਬਦਲ ਸਕਦੇ ਹੋ ਤੁਸੀਂ, ਦੋਨਾਂ ਪਾਸੇ ਮੋਟਰ ਹੈ, 4x4 ਗੱਡੀ ਹੈ। ਮਦਰਬੋਰਡ ਦੀ ਪ੍ਰੋਬਲਮ ਆਉਂਦੀ ਹੈ, ਮਦਰਬੋਰਡ ਬਦਲ ਸਕਦੇ ਹੋ। ਇਹ ਤੋਂ ਇਲਾਵਾ ਜੇਕਰ ਮਿਊਜ਼ਿਕ ਦੀ ਪ੍ਰੋਬਲਮ ਆਉਂਦੀ ਹੈ ਤਾਂ ਮਿਊਜ਼ਿਕ ਨੂੰ ਤੁਸੀਂ ਬਦਲ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਹਾਡੀ ਕੋਈ ਸਮੱਸਿਆ ਰਹਿ ਗਈ ਹੋਵੇ, ਮੈਂ ਨਹੀਂ ਦੱਸ ਸਕਿਆ, ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਕਮੈਂਟ ਦੇ ਜ਼ਰੀਏ ਆਪਣੀ ਹਰ ਇੱਕ ਪ੍ਰੋਬਲਮ ਨੂੰ ਤੁਸੀਂ ਬੜੇ ਹੀ ਸੌਖੇ ਤਰੀਕੇ ਦੇ ਨਾਲ ਘਰ ਦੇ ਵਿੱਚ ਰਿਪੇਅਰ ਕਰ ਸਕਦੇ ਹੋ। ਚੈਨਲ ਨੂੰ ਫੋਲੋ ਕਰ ਲਓ ਅਤੇ ਵੀਡੀਓ ਨੂੰ ਲਾਈਕ ਕਰ ਲਓ ਅਤੇ ਸ਼ੇਅਰ ਕਰ ਦਿਓ। ਜੇਕਰ ਤੁਹਾਡੇ ਵੀ ਕੋਈ ਕਿਸੇ ਦੋਸਤ ਮਿੱਤਰ ਕੋਲ ਇਸ ਤਰ੍ਹਾਂ ਦੀ ਗੱਡੀ ਆ ਤਾਂ ਉਹ ਆਪਣੀ ਗੱਡੀ ਨੂੰ ਘਰ ਵਿੱਚ ਰਿਪੇਅਰ ਕਰ ਸਕਦਾ। ਤੇ ਜੁੜੇ ਰਹੋ ਜੀ ਤੁਹਾਡੇ ਆਪਣੇ ਚੈਨਲ ਦੇ ਨਾਲ, Guri unlimited toys ਦੇ ਨਾਲ। ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਦੇ ਨਾਲ। ਧੰਨਵਾਦ।